granting holy city status to the three takht sahib located cities of punjab is a matter of great fortune for the punjab government these cities are suriyamri sar sahib shri anandpur sahib and talwandi sabo eh tinno takhtan de shehran nu punjab de adhikaarat pavittr shahar vajon elaan karan da faisla kitta ਸਾਰੇ 65 ਲੱਖ ਪਰਿਵਾਰਾਂ ਨੂੰ 10 ਲੱਖ ਦਾ ਇੰਸ਼ੋਰੈਂਸ ਕਵਰ ਦਿੱਤਾ ਜਾਏਗਾ। ਪੰਜਾਬ ਦੇ 3 ਕਰੋੜ ਲੋਕਾਂ ਨੂੰ ਮੁੱਖ ਮੰਤਰੀ ਸਿਹਤ ਯੋਜਨਾ ਦਾ ਫਾਇਦਾ ਸੈਕੰਡਰੀ ਕੇਅਰ ਤੇ ਟਰਸਰੀ ਕੇਅਰ ਦੇ ਵਿੱਚ ਕੋਈ ਵੀ ਕਿਸੇ ਨੂੰ ਵੀ ਆਪਣੀ ਜੇਬ ਚੋਂ 1 ਰੁਪਿਆ ਵੀ ਨਹੀਂ ਖਰਚਣਾ ਪਏਗਾ। ਇਹ ਉਹ ਜਿਹੜੇ ਕਾਰਡ ਹੈ ਸਾਡੀ ਕੋਸ਼ਿਸ਼ ਹੈ ਕਿ ਅਗਲੇ 3 ਜਾਂ 4 ਮਹੀਨੇ ਦੇ ਵਿੱਚ ਪੰਜਾਬ ਦੇ 3 ਕਰੋੜ ਲੋਕਾਂ ਦੇ ਹਰ ਬੰਦੇ ਦੀ ਜੇਬ ਦੇ ਵਿੱਚ 10 ਕਰੋੜ ਰੁਪਏ ਦਾ ਇੰਸ਼ੋਰੈਂਸ ਦਾ ਕਾਰਡ ਹੋਏਗਾ ਔਰ ਉਹਨਾਂ ਨੂੰ ਕੋਈ ਚਿੰਤਾ ਨਹੀਂ ਹੋਏਗੀ। ਸਾਡੇ ਮਾਨਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ ਔਰ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਜਿਨ੍ਹਾਂ ਨੇ ਪੰਜਾਬ ਦੇ ਲੋਕਾਂ ਨਾਲ ਚੰਗੀ ਸਿਹਤ ਸਹੂਲਤਾਂ ਦਾ ਔਰ ਸਿੱਖਿਆ ਸਹੂਲਤਾਂ ਦਾ ਵਾਅਦਾ ਕੀਤਾ ਸੀ ਉਹ ਵਾਅਦਾ ਅਸੀਂ ਪਹਿਲਾਂ ਤਕਰੀਬਨ ਜਿਹੜਾ ਪੂਰਾ ਕਰ ਚੁੱਕੇ ਹਾਂ ਲੇਕਿਨ ਉਸ ਤੋਂ ਬਜਾਉਣ ਡ ਜਾ ਕੇ ਜਿਹੜਾ ਯੂਨੀਵਰਸਲ ਹੈਲਥ ਕੇਅਰ ਹੈ ਕਿ ਪੰਜਾਬ ਦੇ 3 ਕਰੋੜ ਲੋਕਾਂ ਨੂੰ ਮੁੱਖ ਮੰਤਰੀ ਸਿਹਤ ਯੋਜਨਾ ਦਾ ਫਾਇਦਾ ਸੈਕੰਡਰੀ ਕੇਅਰ ਤੇ ਟਰੈਸ਼ੀ ਕੇਅਰ ਦੇ ਵਿੱਚ ਕੋਈ ਵੀ ਕਿਸੇ ਨੂੰ ਵੀ ਮਜਬੂਰੀ ਵਿੱਚ ਆਪਣੀ ਜੇਬ ਚੋਂ 1 ਰੁਪਿਆ ਵੀ ਨਹੀਂ ਖਰਚਣਾ ਪਏਗਾ ਇਹਨੂੰ ਆਪਾਂ ਕਹਿ ਸਕਦੇ ਹਾਂ ਕਿ ਜਿਹੜੀ ਸਰਬੱਤ ਦੇ ਭਲੇ ਦੀ ਜਿਹੜੀ ਹੈਗੀ ਆ ਉਹ ਇੱਕ ਯੋਜਨਾ ਜਿਹਦੇ ਵਿੱਚ ਕੋਈ ਕਿਸੇ ਕਿਸਮ ਦਾ ਵੀ ਕੋਈ ਕਾਸਟ ਧਰਮ ਜਾਤ ਕੋਈ ਕਿਸੇ ਕਿਸਮ ਦਾ ਕੋਈ ਇਕਨੋਮਿਕ ਕੋਈ ਵੀ ਐਕਸਕਲੂਜ਼ਨ ਕ੍ਰਾਈਟੇਰੀਆ ਕੋਈ ਨਹੀਂ ਹੈ ਜਿਹੜਾ ਵੀ ਬੰਦਾ ਪੰਜਾਬ ਦਾ ਰਹਿਣ ਵਾਲਾ ਜਿਹਦੇ ਕੋਲੇ ਆਧਾਰ ਕਾਰਡ ਪੰਜਾਬ ਦਾ ਤੇ ਵੋਟਰ ਕਾਰਡ ਪੰਜਾਬ ਦਾ ਉਹ ਸਾਰੇ ਐਲੀਜੀਬਲ ਹੈ ਇਹ ਆਪਣੀ ਕਿਸਮ ਦੀ ਇੱਕ ਮੈਂ ਕਹੂੰਗਾ ਦੁਨੀਆ ਦੇ ਵਿੱਚ ਜਿਹੜਾ ਪਹਿਲਾ ਇਨੀਸ਼ੀਏਟਿਵ ਹੈ ਜਿਹਦੇ ਵਿੱਚ 100% ਜਿਹੜੀ ਪੋਪੂਲੇਸ਼ਨ ਨੂੰ ਕਵਰ ਕੀਤਾ ਜਾਏਗਾ ਸਾਰੇ 65 ਲੱਖ ਪਰਿਵਾਰਾਂ ਨੂੰ 10 ਲੱਖ ਦਾ ਇਨਸ਼ੋਰੈਂਸ ਕਵਰ ਦਿੱਤਾ ਜਾਏਗਾ ਤੇ ਅੱਜ ਅਸੀਂ ਯੂਨਾਈਟਿਡ ਇੰਡੀਆ ਇਨਸ਼ੋਰੈਂਸ ਦੇ ਨਾਲ ਜਿਹੜਾ ਜੋ ਆਲਰੇਡੀ ਤਾਮਿਲ ਲਾਡੂ ਦੇ ਵਿੱਚ ਇਹ ਸਰਵਿਸ ਬਹੁਤ ਅੱਛੀ ਤਰ੍ਹਾਂ ਰਨ ਕਰ ਰਹੀ ਆ ਔਰ ਇਹਦੇ ਵਿੱਚ ਸਿਰਫ ਜੜੀਆਂ ਪਬਲਿਕ ਸੈਕਟਰ ਦੀਆਂ ਇਨਸ਼ੋਰੈਂਸ ਕੰਪਨੀ ਸੀਗੀਆਂ ਉਹਨਾਂ ਨੂੰ ਅਸੀਂ ਇਨਵਾਈਟ ਕੀਤਾ ਸੀਗਾ ਉਹਦੇ ਨਾਲ ਓਰੀਐਂਟਰਲ ਤੇ ਇੱਕ ਨਿਊ ਇੰਡੀਆ ਔਰ ਇਹ ਜਿਹੜੇ ਯੂਨਾਈਟਿਡ ਵਾਲਿਆਂ ਦਾ ਸੋ ਇਹ ਸਾਡਾ ਜਿਹੜਾ ਟੈਂਡਰ ਫਾਈਨਲ ਹੋਗਾ ਜਿਹੜਾ ਤੁਸੀਂ ਕਹਿ ਲਓ ਕਿ ਇੱਕ ਫਾਈਨਲ ਸਟੈਪ ਸੀਗਾ ਇਹਨੂੰ ਜਿਹੜੀ ਸਕੀਮ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਇਹ ਅੱਜ ਕੰਪਲੀਟ ਹੋ ਗਿਆ ਹੁਣ ਇਸ ਤੋਂ ਬਾਅਦ ਲੋਕਾਂ ਦੇ ਕਾਰਡ ਬਣਨੇ ਆ ਜੋ ਅਸੀਂ ਸ਼ੁਰੂ ਕਰਨ ਜਾ ਰਹੇ ਆ ਔਰ 15 ਤਰੀਕ ਨੂੰ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਔਰ ਸਾਡੇ ਨੈਸ਼ਨਲ ਕੋਆਰਡিনেਟਰ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਇਹ ਸਕੀਮ ਨੂੰ ਜਿਹੜਾ ਹੈਗਾ ਉਹ ਫਾਰਮਲੀ ਲਾਂਚ ਕਰਨਗੇ ਪੰਜਾਬ ਦੇ ਵਿੱਚ 9000 ਤੋਂ ਵੱਧ ਜਿਹੜੇ ਹੈਗੇ ਆ ਸਾਡੇ ਅਸੀਂ ਜਿਹੜੇ ਕਾਮਨ ਸਰਵਿਸ ਸੈਂਟਰਸ ਆ ਉਹਦੇ ਕੈਂਪ ਲੱਗਣਗੇ ਪਿੰਡਾਂ ਚ ਮੱਲਿਆਂ ਦੇ ਵਿੱਚ ਔਰ ਸਾਰੇ ਬੰਦਿਆਂ ਦਾ ਜਿਹੜਾ ਹੈਗਾ ਕਾਰਡ ਬਣ ਕੇ ਜਦੋਂ ਉਹਦਾ ਇੱਕ ਵਾਰੀ انرੋਲਮੈਂਟ ਹੋ ਗਈ ਤਾਂ ਉਹ ਪਰਸਨ ਐਲੀਜੀਬਲ ਹੋਏਗਾ ਆਪਣਾ ਲਾਜ ਕਰਾਉਣ ਵਾਸਤੇ ਲੇਕਿਨ ਜਿਹੜਾ ਕਾਰਡ ਆਣਾ ਉਹ ਬਣ ਕੇ ਆਣਾ ਉਹਨੂੰ ਉਹਨੂੰ 3 ਹਫ਼ਤੇ ਕੀ ਬਣ 10 ਤੋਂ 15 ਦਿਨ ਲੱਗ ਜਾਂਦੇ ਆ ਤੇ ਉਹ ਜਿਹੜੇ ਕਾਰਡ ਹੈ ਸਾਡੀ ਕੋਸ਼ਿਸ਼ ਹੈ ਕਿ ਅਗਲੇ 3 ਜਾਂ 4 ਮਹੀਨੇ ਦੇ ਵਿੱਚ ਵੱਧ ਤੋਂ ਵੱਧ 3-4 ਮਹੀਨੇ ਦੇ ਵਿੱਚ ਅਸੀਂ ਪੰਜਾਬ ਦੇ 3 ਕਰੋੜ ਲੋਕਾਂ ਦੇ ਹਰ ਬੰਦੇ ਦੀ ਜੇਬ ਦੇ ਵਿੱਚ 10 ਕਰੋੜ ਰੁਪਏ ਦਾ ਇੰਸ਼ੋਰੈਂਸ ਦਾ ਕਾਰਡ ਹੋਏਗਾ ਔਰ ਉਹਨਾਂ ਨੂੰ ਕੋਈ ਚਿੰਤਾ ਨਹੀਂ ਹੋਏਗੀ ਕਿਉਂਕਿ ਬਹੁਤ ਸਾਰੇ ਜਿਹੜੇ ਲੋਕ ਐ ਉਹ ਆਊਟ ਆਫ ਪਾਕਟ ਐਕਸਪੈਂਸਸ ਔਨ ਹੈਲਥ ਕੋਈ ਨਾਮਰਾਦ ਬਿਮਾਰੀ ਹੋ ਜਾਏ ਕੋਈ ਐਕਸੀਡੈਂਟ ਹੋ ਜਾਏ ਹਾਰਟ ਅਟੈਕ ਹੋ ਜਾਏ ਸਟ੍ਰੋਕ ਹੋ ਜਾਏ ਤਾਂ ਬੰਦੇ ਕਰਜ਼ਾਈ ਹੋ ਜਾਂਦੇ ਆ ਉਹਨਾਂ ਦੇ ਘਰ ਵਿਕ ਜਾਂਦੇ ਆ ਜ਼ਮੀਨ ਵਿਕ ਜਾਂਦੀ ਆ ਗਹਣੇ ਵਿਕ ਜਾਂਦੇ ਆ ਔਰ ਬੰਦੇ ਕਰਜ਼ਾਈ ਹੋ ਜਾਂਦੇ ਆ ਕਈ ਵਾਰੀ ਜਿਹੜਾ ਪੰਜਾਬ ਦਾ ਕੋਈ ਵੀ ਕਿਸੇ ਵੀ ਪਰਿਵਾਰ ਦਾ ਅਰਨਿੰਗ ਮੈਂਬਰ ਹੁੰਦਾ ਜੇ ਉਹ ਬਿਮਾਰ ਹੋ ਜਾਏ ਉਹ ਤਾਂ ਇਲਾਜ ਕਰਾਉਣ ਦੇ ਬਾਅਦ ਜੇ ਨਾ ਬਚੇ ਤਾਂ ਜਿਹੜਾ ਪਿੱਛੇ ਪਰਿਵਾਰ ਹੁੰਦਾ ਉਹ ਉਹਨਾਂ ਵਾਸਤੇ ਬਹੁਤ ਮੁਸ਼ਕਲ ਹੋ ਜਾਂਦੀ ਹੈ ਕਿਉਂਕਿ ਉਹਨਾਂ ਦੇ ਸਿਰ ਤੇ ਕਰਜ਼ੇ ਦੀ ਵੰਡ ਰਹਿ ਜਾਂਦੀ ਆ ਸੋ ਇਹ ਸਾਰੀਆਂ ਮੁਸ਼ਕਲਾਂ ਲੋਕਾਂ ਦੀਆਂ ਹੱਲ ਹੋਣਗੀਆਂ ਇਹ ਸਾਰੇ ਬੰਦਿਆਂ ਨੂੰ ਮਿਲੇਗਾ ਜਿਹਦੇ ਵਿੱਚ ਪੈਨਸ਼ਨਰਜ਼ ਵੀ ਗਵਰਨਮੈਂਟ EMPLOYES ਵੀ ਸਾਰੀ ਪੋਪੂਲੇਸ਼ਨ ਮਤਲਬ ਕੋਈ ਵੀ ਹੋਰ ਕ੍ਰਾਈਟੇਰੀਆ ਨਹੀਂ ਹੈ ਸਿਰਫ ਤੇ ਸਿਰ ਬੰਦਾ ਪੰਜਾਬ ਦਾ ਹੋਣਾ ਚਾਹੀਦਾ ਆਧਾਰ ਕਾਰਡ ਤੇ ਵੋਟਰ ਕਾਰਡ ਇਹ ਇੱਕ ਆਪਣੀ ਕਿਸਮ ਦੀ ਜਿਹੜੀ ਹੈਗੀ ਹੈ ਯੋਜਨਾ ਹੈਗੀ ਆ ਪੰਜਾਬ ਦੀ ਬਹੁਤ ਸਾਰੀਆਂ ਪੰਜਾਬ ਦੀਆਂ ਜਿਹੜੀਆਂ ਹੈਲਥ ਰਿਲੇਟਡ ਇਨੀਸ਼ੀਏਟਿਵ ਹੈ ਉਹਦੇ ਵਿੱਚ ਬਹੁਤ ਸਾਰੀਆਂ ਸਟੇਟਸ ਨੇ ਇੰਟਰਸਟ ਛੋਹ ਕੀਤਾ ਬਹੁਤ ਸਾਰੇ ਇੰਟਰਨੈਸ਼ਨਲ ਦੂਜੇ ਕੰਟਰੀਜ਼ ਨੇ ਉਹਨਾਂ ਦੇ ਵਿੱਚ ਆਏ ਸਾਡੇ ਆਮ ਆਦਮੀ ਕਲੀਨਿਕ ਹੈ ਜਿਨ੍ਹਾਂ ਨੇ ਬਹੁਤ ਹੀ ਇੱਕ ਮੈਂ ਕਹੂੰਗਾ ਕਰਮਾਰ ਕੇਵਲ 4 ਕਰੋੜ 50 ਲੱਖ ਬੰਦੇ ਮਤਲਬ ਹਰ ਦੂਜਾ ਪੰਜਾਬੀ ਕਦੇ ਨਾ ਕਦੇ ਉੱਥੇ ਦਵਾਈ ਲੈ ਚੁੱਕਿਆ ਤੇ ਬਹੁਤ ਸਾਰੇ ਪੰਜਾਬੀ ਆ ਜਿਹੜੇ ਕ੍ਰੋਨਿਕ ਡਿਜ਼ੀਜ਼ਸ ਆ ਚਾਹੇ ਬਲੱਡ ਪ੍ਰੈਸ਼ਰ ਹੈ ਸ਼ੂਗਰ ਹੈ ਦਮਾ ਆ ਹੋਰ ਬਹੁਤ ਸਾਰੀਆਂ ਬਿਮਾਰੀਆਂ ਜਿਹੜੇ ਲਗਾਤਾਰ ਉੱਥੋਂ ਜਾ ਕੇ ਟੈਸਟ ਵੀ ਕਰਾ ਰਹੇ ਔਰ ਦਵਾਈਆਂ ਵੀ ਲੈ ਰਹੇ ਔਰ ਉਹਨਾਂ ਨੂੰ ਬੈਨੀਫਿਟ ਹੋ ਰਿਹਾ ਇਹਦਾ ਆਉਣ ਵਾਲੇ 5-10 ਸਾਲ ਦੇ ਵਿੱਚ ਜਿਹੜਾ ਹੈਗਾ ਤੁਹਾਡੇ ਸਾਹਮਣੇ ਹੋ ਜੇਗਾ ਕਿ ਲੋਕਾਂ ਦੇ ਗੁਰਦੇ ਪਹਿਲਾਂ ਫੇਲ ਹੁੰਦੇ ਸੀ ਉਹ ਬੰਦ ਹੋ ਗਏ ਲਿਵਰ ਫੇਲਰ ਹੋਣਾ ਬੰਦ ਹੋਇਆ ਔਰ ਬਹੁਤ ਸਾਰੀਆਂ ਜਿਹੜੀਆਂ ਕ੍ਰੋਨਿਕ ਡਿਜ਼ੀਜ਼ਸ ਆ ਕੈਂਸਰ ਦੀ ਜਿਹੜੀ ਉਹ ਵੀ ਘਟਣਾ ਸ਼ੁਰੂ ਹੋ ਜਾਏਗਾ ਜਦੋਂ ਲੋਕ ਟਾਈਮ 'ਚ ਦਵਾਈ ਲੈਣਗੇ ਓਬੈਸਟੀ ਠੀਕ ਹੋਏਗੀ ਇਹ ਜੋ ਬਹੁਤ ਵੱਡਾ ਇੱਕ ਮੈਂ ਕਹੂੰਗਾ ਮਤਲਬ ਪੰਜਾਬ ਸਰਕਾਰ ਦਾ ਫੈਸਲਾ ਹੈ ਔਰ ਅਸੀਂ ਸਾਰੇ ਜਿੰਨੇ ਵੀ ਪਿਛਲੇ ਸਾਡੇ ਪੈਂਡਿੰਗ ਆ ਸਾਰੇ ਡੀਓਜ਼ ਕਲੀਅਰ ਕਰਕੇ ਔਰ ਇਹ ਸਾਡਾ ਸਾਰਾ ਬਜਟ ਦੇ ਵਿੱਚ ਸਾਡਾ ਫਿੱਟ ਹੁੰਦਾ ਹੈਗਾ ਹਾਈਬ੍ਰਿਡ ਮਾਡਲ ਚ ਇੱਕ ਲੱਖ ਤੱਕ ਯੂਨਾਈਟਿਡ ਵਾਲੇ ਕਰਨਗੇ ਜੀ ਉਸ ਤੋਂ ਬਾਅਦ ਆਟੋਮੈਟਿਕਲੀ ਜਿਹੜਾ ਜੇ ਉਸ ਤੋਂ ਕਿਤੇ ਵੱਧ ਲੋਡ ਪੈਂਦੀ ਹੈ ਖਰਚਾ ਵੱਧ ਹੋਣਾ ਤਾਂ ਉਹ ਟਰਸਟ ਮੋਡ ਤੇ ਜਿਹੜਾ ਹੈਗਾ ਸਾਡਾ ਸਟੇਟ ਹੈਲਥ ਏਜੰਸੀ ਹੈ ਇਹ ਸਾਰੀ ਪੇਮੈਂਟ ਕਰਨਗੇ ਜੀ